ਪਹਿਲਾਂ ਗੱਲ ਕਰ ਲੈਂਦੇ ਹੋ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰ, ਜਿਹੜੀ ਆਪਣੀ ਅੱਜ ਦੀ ਵਿਜ਼ਿਟ ਆ, ਇਹ ਪਿੰਡ ਮੰਡਿਆਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਵੀਰ ਨੇ ਇੱਕ ਬਹੁਤ ਸੋਹਣੀ ਵਹਿੜ ਵਿਕਾਊ ਕੀਤੀ ਆ। ਕੀ ਡਿਟੇਲ ਆ, ਕੀ ਪ੍ਰਾਈਜ਼ ਆ ਤੇ ਕੀ ਮਿਲਕ ਆ, ਆਪਾਂ ਪਤਾ ਕਰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਓ ਆਪਣੇ ਵੀਰ ਨਾਲ ਗੱਲ ਕਰਦੇ ਹਾਂ। ਅੱਜ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ।
ਤੇ ਵੀਰ ਜੀ, ਆਪਣਾ ਪਹਿਲਾਂ ਐਡਰੈਸ ਬੋਲ ਦਿਓ।
ਮੇਰਾ ਪਿੰਡ ਮੰਡਿਆਲਾ, ਅੰਮ੍ਰਿਤਸਰ ਜ਼ਿਲ੍ਹਾ, ਅੰਮ੍ਰਿਤਸਰ ਤੋਂ ਦਸ ਕਿਲੋਮੀਟਰ ਇਹ ਪਿੰਡ ਪੈਂਦਾ ਹੈ।
ਠੀਕ ਆ। ਤੇ ਫੋਨ ਨੰਬਰ ਕਿੰਨਾ ਆਪਣਾ?
ਚੁਰਾਸੀ ਸੈਂਤੀ ਅਠਾਨਵੇਂ ਉਨਾਸੀ ਚੁਤਾਲੀ।
ਠੀਕ ਠੀਕ ਹੈ। ਤੇ ਆਹ ਜਿਹੜੀ ਵੈੜ ਆਪਾਂ ਵਿਕਾਊ ਕੀਤੀ ਆ, ਇਹਦਾ ਸੂਆ ਕਿੰਨਾ ਤੇ ਦੁੱਧ ਕਿੰਨਾ ਦਾ?
ਇਹਦਾ ਸੂਆ ਪਹਿਲਾ ਹੈ।
ਸੂਆ ਪਹਿਲਾ, ਦੁੱਧ ਕਿੰਨਾ?
ਦੁੱਧ ਇਹਦੇ ਕੋਲੋਂ ਚੌਦਾਂ ਲੀਟਰ।
ਚੌਦਾਂ ਲੀਟਰ ਦੁੱਧ ਤਿਆਰ ਆ।
ਹਾਂਜੀ।
ਤੇ ਥਣ ਓਕੇ ਸਾਰੇ ਬਰਾਬਰ ਆ?
ਹਾਂਜੀ ਹਾਂਜੀ, ਚਾਰੇ ਥਣ ਬਰਾਬਰ, ਹਾਂਜੀ।
ਕੋਈ ਉੱਪਰ ਹਿੱਟਾ ਹੋਵੇ? ਤੇ ਇਹ ਇਹ ਮਗਰ ਕੀ ਹੈ?
ਮਗਰ ਇਹਦਾ ਜਵਾਕ ਮਰ ਗਿਆ ਵਾ।
ਮਰ ਗਿਆ।
ਹਾਂਜੀ।
ਤੇ ਸੂਈ ਕਦੋਂ ਇਹ?
ਇਹਨੂੰ ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਸੂਈ ਨੂੰ ਇਦਣ ਪੰਦਰਾਂ ਹੋ ਗਏ ਆ। ਤੇ ਵੀਰ ਜੀ, ਮਾੜਾ ਖੋਲਿਓ, ਤੋਰੋ ਮਾੜਾ ਜਿਹਾ।
ਹਾਂਜੀ।
ਲੋ ਵੀ ਕਿਸਾਨ ਵੀਰੋ, ਉੱਚਾ ਲੰਬਾ ਕੱਦ, ਹੈਵੀ ਬੋਡੀ weight ਆ, ਸੋਹਣੀ ਵੈੜ ਜਮਾਂ। ਖੋਲਿਓ ਮਾੜਾ ਜਿਹਾ।
ਕੁਛ ਬੰਦ ਆ ਓਏ।
ਹੌਲੀ ਹੌਲੀ ਹੌਲੀ।
ਬੱਤੀ ਆਉਣ ਡਈ।
ਚਵਾਈ ਕਰਨੀ ਕੀਤੀ ਹੈ ਜੀ?
ਹਾਂਜੀ, ਚਵਾਈ ਹੋਣ ਵਾਲੀ ਹੈ ਜੀ।
ਚਵਾਈ ਚਵਾਈ ਹੋਣ ਲਈ ਹੈ।
ਹਾਂਜੀ।
ਸਾਂਵਰ ਇੱਕਦਮ
ਐ ਠੰਡੀ, ਕੋਈ ਨਿਆਣਾ
ਠੰਡਾ ਸੁਭਾਅ ਆ। ਲੈ ਲਿਓ, ਕੋਈ ਨਹੀਂ, ਲਿਓ।
ਇੱਧਰ ਨੂੰ ਕਰਨੀ।
ਕਮਾ ਲਓ ਮਾੜਾ ਜਿਹਾ। ਹੌਲੀ ਥੋੜਾ ਜਿਹਾ ਉੱਪਰ ਮਹਿਸੂਸ ਕਰਦੀ ਹੈ।
ਨਾ ਪਤਾ।
ਲੈ ਲੈ ਲੈ, ਕੋਈ ਨਹੀਂ, ਥੋੜਾ ਜਿਹਾ ਡਰਦੀ ਆ। ਕੋਈ ਨੀ, ਕੋਈ ਨੀ, ਬੰਦ ਬੰਦ। ਬਿਲਕੁਲ ਹੈਵੀ ਬੋਡੀ weight ਹੈ।
ਦਾਦੀ ਕੋਈ ਬਾਹਰ ਨਹੀਂ ਨਾ।
ਨਿਖੜਵਾਂ ਥਣ ਆ। ਇੱਕ ਵਾਰ ਫਿਰ ਵੇਖ ਲਓ, ਥਣ ਚਾਰੇ ਬਰਾਬਰ ਆ, ਉੱਚਾ ਲੰਬਾ ਕੱਦ ਆ, ਹੈਵੀ ਬੋਡੀ weight ਆ, ਭਾਰੇ ਸਰੀਰ ਦੀ ਵੈੜ ਆ। ਬੰਦ ਕੋਈ ਨੀ, ਬੰਦ। ਤੇ ਵੀਰ ਜੀ, ਆਪਾਂ ਮੁੱਲ ਕੀ ਕਰਦੇ ਇਹਦਾ?
ਮੁੱਲ ਇਹਦਾ ਵੀ ਚਾਲੀ ਹਜ਼ਾਰ।
ਚਾਲੀ ਹਜ਼ਾਰ। ਤੇ ਮਾਨਤਾ ਕਰੋਗੇ ਨਾ?
ਹਾਂਜੀ।
ਠੀਕ ਹੈ। ਦੁੱਧ ਕਿੰਨਾ ਸੀ ਆਪਾਂ?
ਦੁੱਧ ਚੌਦਾਂ ਲੀਟਰ।
ਦੁੱਧ ਚੌਦਾਂ ਲੀਟਰ। ਦੋ ਟਾਈਮ ਚਵਾ ਕੇ ਦੋਗੇ?
ਹਾਂਜੀ।
ਠੀਕ ਹੈ, ਚਲੋ ਠੀਕ, ਓਕੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬੱਤੀ ਆਉਣ ਡਈ, ਚੱਲੀ ਨਹੀਂ ਓਏ।